ਯੁੱਧ ਨਸ਼ਿਆਂ ਵਿਰੁੱਧ ਸੰਬੰਧੀ ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਅਨੁਸਾਰ ਐਸਐਸਪੀ ਗੁਰਦਾਸਪੁਰ ਜੀ ਦੀ ਦਿਸ਼ਾ ਨਿਰਦੇਸ਼ ਤੇ ਕੱਲ ਠੱਠੀ ਮੋੜ ਠਾਕਰਪੁਰ ਤੇ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦੋਰਾਂਗਲਾ ਦੀ ਪੁਲਿਸ ਪਾਰਟੀਆਂ ਨੇ ਉੱਥੇ ਤਿੰਨ ਬੰਦਿਆਂ ਨੂੰ ਗਸ਼ਤ ਦੇ ਦੌਰਾਨ ਅਰੈਸਟ ਕੀਤਾ, ਜਿਨ੍ਹਾਂ ਦੀ ਪੁੱਛਗਿੱਛ ਤੇ ਉਹਨਾਂ ਕੋਲੋਂ ਸਰਚ ਦੌਰਾਨ 255 ਗ੍ਰਾਮ ਹੈਰੋਇਨ ਬਰਾਮਦ ਹੋਈ। ਬਾਅਦ ਵਿੱਚ ਉਹਨਾਂ ਵਿੱਚ ਇੱਕ ਮਾਈਨਰ ਵੀ ਸੀਗਾ। ਉਹਨਾਂ ਦੀ ਜਿਹੜੀ ਫਰਦਰ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਨੇ ਇਹ ਜਿਹੜਾ ਮਾਲ ਆ, ਇੱਕ ਮਹੀਨਾ ਪਹਿਲਾਂ ਦੋ ਪਿਸਟਲ ਵੀ ਤੇ 2 ਕਿਲੋ ਹੈਰੋਇਨ ਪਹਿਲਾਂ ਵੀ ਉਹਨਾਂ ਨੇ ਮੰਗਾਈ ਸੀ ਉੱਥੋਂ ਡਰੋਨ ਰਾਹੀਂ, ਜਿਸ ਸੰਬੰਧੀ ਇੱਕ ਆਲਰੇਡੀ ਪਰਚਾ ਦਰਜ ਹੋਇਆ ਸੀਗਾ 14/3/25 ਨੂੰ, ਜਿਹੜੇ ਉਹਨਾਂ ਵਿੱਚ ਵੀ ਸ਼ਾਮਲ ਪਾਏ ਗਏ, ਜਿਹਨੂੰ ਇਹਨਾਂ ਨੂੰ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਤੇ ਅੱਜ ਉੱਥੇ ਕੋਰਟ ਵਿੱਚ ਪੇਸ਼ ਕੀਤਾ ਗਿਆ। ਜੋ ਇਹ ਜਿਹੜੇ ਤਿੰਨੇ ਬੰਦੇ, ਇਹਨਾਂ ਦੇ ਪਾਕਿਸਤਾਨ ਨਾਲ ਲਿੰਕ ਸਾਬਤ ਦੱਸਦੇ ਹੈਗੇ ਆ ਵੀ ਉੱਥੋਂ ਕੋਈ ਬੰਦਾ ਹੈਗਾ ਜਿਹਦਾ ਨਾਮ ਮੈਂ ਦੱਸਣਾ ਨਹੀਂ ਚਾਹੁੰਦਾ ਹੈਗਾ, ਕਿਉਂਕਿ ਜੇ ਅਸੀਂ ਉਹ 'ਤੇ ਫਰਦਰ ਕਰਦੇ ਪਏ ਹਾਂ ਇਨਵੈਸਟੀਗੇਸ਼ਨ। ਤੇ ਜਿਹੜਾ ਇੱਥੇ ਦਾ ਲਿੰਕ ਆ, ਉਹ ਇਸ ਟਾਈਮ ਜੇਲ੍ਹ 'ਚ ਆ। ਉਹਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ। ਥੋੜ੍ਹੇ ਦਿਨ ਪਹਿਲਾਂ ਉਹ ਜੇਲ੍ਹ ਜਾ ਚੁੱਕਾ ਕਿਸੇ ਹੋਰ ਕੇਸ ਵਿੱਚ। ਤੇ ਇਸੇ ਤਰੀਕੇ ਨਾਲ ਇਹਨਾਂ ਤੋਂ ਹੋਰ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੇ ਹੋਰ ਲਿੰਕ ਤੇ ਜਿਹੜੀ ਹੋਰ ਰਿਕਵਰੀ ਜਿਹੜੀ ਆ, ਉਹਦੇ ਤੋਂ ਸਾਨੂੰ ਆਸ ਹੈ ਕਿ ਹੋਰ ਵੀ ਰਿਕਵਰੀ ਹੋਊਗੀ।
ਸਾਰੇ ਪਾਕਿਸਤਾਨ ਸਮਗਲਰ ਸਮਾਨ ਸੀ ਇਹਨਾਂ ਦੇ?
ਬਿਲਕੁਲ ਜੀ।
ਸਰ, ਜਿਹੜਾ ਬੰਦਾ ਤੁਸੀਂ ਕਿਹਾ ਜੇਲ੍ਹ ਦੇ ਵਿੱਚ ਆ, ਉਹ ਇਹਨਾਂ ਦੇ ਸੰਪਰਕ 'ਚ ਕਿਸ ਤਰ੍ਹਾਂ ਆਇਆ ਜੀ, ਜਿਹੜਾ ਬੰਦਾ ਜੇਲ੍ਹ 'ਚ ਆ?
ਉਹ ਇੱਥੋਂ ਦਾ ਹੀ ਆ, ਇਹਨਾਂ ਦੇ ਪਿੰਡਾਂ ਦਾ ਹੀ ਆ ਉਹ। ਹਾਂਜੀ। ਤੇ ਜੇ ਉਹਨੇ ਉੱਧਰ ਪਾਕਿਸਤਾਨ ਉਹਦਾ ਲਿੰਕ ਹੈਗਾ ਸੀਗਾ, ਇਹ ਕਹਿੰਦੇ ਕਿ ਉਹ ਇਦਾਂ ਮੰਗਾਉਂਦਾ ਸੀਗਾ ਔਰ ਅਸੀਂ ਇਦਾਂ ਸਾਨੂੰ ਖੇਪ ਅਸੀਂ ਉੱਥੇ ਕਲੈਕਟ ਕਰਦੇ ਸੀਗੇ।
ਪਹਿਲੇ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਸੀ?
ਇਹ ਤੇ ਪਹਿਲਾਂ ਨਹੀਂ, ਇੱਕ ਮੁੰਡੇ ਦੇ ਇੱਕ ਮਾਮਲਾ ਦਰਜ ਹੈਗਾ ਪਹਿਲਾਂ।
ਕਿਹਦੇ ਤੇ?
ਜਿਹੜਾ ਕੁਲਦੀਪ ਆ।
ਕਿੰਨੇ ਚਿਰ ਤੋਂ ਕਰਦੇ ਕੰਮ ਇਹ?
ਇਹ ਪਿੱਛੇ ਉਹਨੇ ਇੱਕ ਮਹੀਨਾ ਪਹਿਲਾਂ ਉਦੋਂ ਦੋ ਤਿੰਨ ਦਿਨ ਇਹਨਾਂ ਨੇ ਕੰਮ ਕੀਤਾ, ਡਰੋਨ ਨਾਲ ਹੀ ਇਹਨਾਂ ਨੂੰ ਸਮਾਨ ਆਇਆ ਉਹ, ਤੇ ਕੁਛ ਨੂੰ ਇਹਨਾਂ ਨੇ ਇਦਾਂ ਸਪਲਾਈ ਸਪਲੂਈ ਕਰਤਾ ਅੱਗੇ, ਤੇ ਜਿਹੜਾ ਉਹਦੀ ਵੀ ਲਿੰਕ ਅਸੀਂ ਤਲਾਸ਼ ਕਰ ਰਹੇ ਹਾਂ ਅੱਗੇ।
ਸਟੱਡੀ ਕਰ ਰਹੇ ਜਾਂ ਹਾਲੇ?
ਹਾਂਜੀ।
ਲੜਕੇ ਜਿਹੜੇ ਸਟੱਡੀ ਕਰ ਰਹੇ ਜਾਂ?
ਨਹੀਂ, ਨਹੀਂ, ਸਟੱਡੀ ਨਹੀਂ ਕਰਦੇ ਇਹ।
ਉੱਦਾਂ ਵੈਸੇ ਕੀ ਕੰਮ ਕਰਦੇ ਜੀ?
ਇਹ ਕੰਮ ਵੈਸੇ ਹੀ ਇੱਕ ਦਾ ਨਸ਼ਾ ਨੁਸ਼ਾ ਕਰਦਾ ਵਾ, ਇੱਕ ਲੇਬਰ ਦਾ ਕੰਮ ਕਰਦਾ ਵਾ, ਇੱਕ ਮਾਈਨਰ ਆ ਵੈਸੇ, ਪਰ ਪੜ੍ਹਦਾ ਨਹੀਂ ਹੈਗਾ।
ਉਹ ਨਹੀਂ ਫੜਦਾ।
ਸਰ, ਇਹਨਾਂ ਜਿਹੜਾ 2 ਕਿਲੋ ਮਾਲ ਤੁਸੀਂ ਦੱਸਿਓ ਮੰਗਵਾਇਆ, ਉਹ ਕਿੱਥੇ ਕਿੱਥੇ ਇਹਨਾਂ ਸਪਲਾਈ ਕੀਤਾ ਫਿਰ?
ਨਹੀਂ, 2 ਕਿਲੋ ਤਾਂ ਉਦੋਂ ਪੁਲਿਸ ਨੇ ਪਹਿਲਾਂ ਸਰਚ ਦੌਰਾਨ ਪਹਿਲਾਂ ਪੁਲਿਸ ਨੇ ਫੜ ਲਿਆ ਹੋਇਆ ਉਹ।
ਅੱਛਾ।
ਹਾਂ, ਪੁਲਿਸ ਦੇ ਹਾਂ, ਉਹ ਇਹਨਾਂ ਨੇ ਮੰਗਾਇਆ ਸੀ।
ਉਹ ਵੀ ਇਹਨਾਂ ਮੰਗਾਇਆ ਸੀ?
ਇਹਨਾਂ ਨੇ ਹੁਣ ਉਹ ਵੀ ਮੰਨਿਆ।
ਹੁਣ 225 ਗ੍ਰਾਮ, 55 ਗ੍ਰਾਮ।
ਇਸੇ ਤਰੀਕੇ ਨਾਲ ਜਿਹੜੇ ਗੁਰਦਾਸਪੁਰ ਪੁਲਿਸ ਵੱਲੋਂ ਜਿਹੜੇ ਹਸਪੀਟਲ ਦੇ ਵਿੱਚ ਪਿੱਛੇ ਝਗੜਾ ਹੋਇਆ ਸੀਗਾ ਤੇ ਹਸਪੀਟਲ ਦੇ ਸ਼ੀਸ਼ੇ ਸ਼ੀਸ਼ੇ ਤੋੜੇ ਸੀ, ਨੁਕਸਾਨ ਪਹੁੰਚਾਇਆ ਸੀਗਾ, ਉਸ ਸੰਬੰਧੀ ਵੀ ਪੰਜ ਅਕਿਊਜ਼ ਜਿਹੜੇ ਆ ਉਹਦੇ ਵੀ ਅਰੈਸਟ ਕਰ ਲਏ ਹੈਗੇ ਆ। ਤੇ ਪੁਲਿਸ ਹੋਰ ਵੀ ਜਿਹੜੇ ਨਸ਼ੇ ਸੰਬੰਧੀ ਕਾਫੀ ਜ਼ਿਆਦਾ ਪ੍ਰੋਗਰੈਸ ਕੀਤੀ ਜਾ ਰਹੀ ਹੈ ਵੀ ਵੱਧ ਤੋਂ ਵੱਧ ਦੋਸ਼ੀਆਂ ਨੂੰ ਅਰੈਸਟ ਕੀਤਾ ਜਾ ਰਿਹਾ।
ਤੁਸੀਂ ਕਿਹਾ ਵੀ ਇਹ ਡਰੋਨ ਰਾਹੀਂ ਮੰਗਾਉਂਦੇ ਸੀ, ਹਨਾ?
ਹਾਂ।
ਤੇ ਡਰੋਨ ਤੇ ਕੋਈ ਲੋਕੇਸ਼ਨ ਲੋਕੇਟ ਕਰਦੇ ਸੀ?
ਨਹੀਂ, ਇਹ ਬਿਲਕੁਲ ਉੱਥੇ ਲੋਕੇਸ਼ਨ ਇਹਨਾਂ ਨੂੰ ਜਿਹੜੀ ਲੋਕੇਸ਼ਨ ਉਹ ਦੱਸਦੇ ਸੀ, ਉੱਥੇ ਬੈਠੇ ਹੁੰਦੇ ਸੀਗੇ ਇਹ, ਤੇ ਉਦੋਂ ਇਹ ਕਹਿੰਦੇ ਉੱਥੇ ਹੀ ਉਹ ਆਉਂਦਾ ਹੁੰਦਾ ਸੀ।
ਸਰ, ਇਹਨਾਂ ਦੇ ਲੇਟੈਸਟ ਮੰਗਾਇਆ ਸਰ ਹੁਣ ਇਹ?
ਇਹ ਇੱਕ ਮਹੀਨਾ ਪਹਿਲਾਂ।
ਅੱਛਾ, ਇੱਕ ਮਹੀਨਾ ਪਹਿਲਾਂ ਇਹ ਸਮਾਨ ਨਾਲ ਕੋਈ ਬਚਿਆ ਸੀ ਇਹ?
ਹਾਂ।